ਕਰਪਾ ਜੀ ਸਿੰਘ ਕੀ ਕਰ ਰਹੀ ਰਹਨਾ ਮੈਂ ਸੰਤੋਖ ਸਿੰਘ ਦਾ ਬੜਾ ਭਰਾ ਆਇਆ ਜੀ ਤੇ ਅਸੀਂ ਰਾਤ ਸੁੱਤੇ ਪਏ ਸੀ ਸਵੇਰੇ 4:00 ਵਜੇ 4:30 ਵਜੇ ਉੱਠੇ ਆ ਤੇ ਸੰਤੋਖ ਜੀ ਮਸ਼ੀਨ ਨੇ ਫੋਨ ਕੀਤਾ ਕਿ ਸਾਡੇ ਘਰੇ ਚੋਰੀ ਹੋ ਗਈ ਹੈ ਆਇਓ ਤੇ ਮੈਂ ਆਉਣ ਲੱਗਾ ਜੀ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇਦਾਂ ਸਾਰਾ ਸਮਾਨ ਫਿੱਲ ਰਿਆ ਪਿਆ ਸੀ ਸਾਰਾ ਕੁਝ ਖਲਾਰਾ ਪਿਆ ਸੀ ਅਸੀਂ ਇੱਧਰ ਪਿੰਨਾ ਆ ਗਏ ਇਹਨਾਂ ਨੇ ਪੁੱਛੀ ਗਿਆ ਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ 10 ਤੋਂ ਕਰੀਬ ਸੋਨਾ ਸੀਗਾ ਤੇ 14000 ਰੁਪਏ ਨਕਦ ਸੀਗਾ ਪਿਆ ਕਰੀ ਉਹ ਲੈ ਕੇ ਤੇ ਨਾਲ ਜਰੂਰੀ ਪੇਪਰ ਬੈਂਕ ਦੀ ਕਾਪੀ ਵਾਰ ਮੇਰੇ ਜੀ.ਟੀ.ਐਮ. ਵਗੈਰਾ ਸੀ ਉਹ ਵੀ ਨਾਲ ਚਲਾ ਗਿਆ ਜੀ ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ ਸਾਡੀ ਉਹ ਗ੍ਰਿਲ ਪਾਰਕ ਪਿੱਛੇ ਕੋਠੀ ਦੇ ਜੀ ਗ੍ਰਿਲ ਲਾਈ ਸੀ ਗ੍ਰਿਲ ਪਾਰਕ ਖੋਲ ਕੇ ਨਾ ਛੁੱਟ ਕੇ ਬਾਹਰ ਛੁੱਟ ਗਏ ਨੇ ਜਿਹੜੀ ਚੋਰੀ ਇਹ ਨਾਲ ਨਾਲ ਕੋਠੀ ਆ ਬਿਲਕੁਲ ਨਾਲ ਨਾਲ ਕੋਠੀ ਆ ਜੀ ਸਾਂਝੀ ਕਾਂਡੇ ਜਾਨੀ ਉਹਨਾਂ ਦਾ ਸੋਨਾ ਵੀ 10 ਗ੍ਰਾਮ ਕੱਢਿਆ ਉਹਨਾਂ ਦਾ 15 15 ਤੋਂ ਲੈ ਮੇਰਾ 10 ਕਰੋ تقريبا ਮੈਨੂੰ ਡਿਟੇਲ ਹੀ ਪੁਲਿਸ ਨੂੰ ਦੱਤੀ ਹੈ ਤਲਾਸ਼ ਦਿੱਤੀ ਹੈ ਜੀ ਐਸਐਚਓ ਸਾਹਿਬ ਵੀ ਆਏ ਸੀ ਮੌਕੇ ਤੇ ਐਸਹੀ ਵੀ ਇੰਚਾਰਜ ਵੀ ਆਇਆ ਜਿਹੜੂ ਕਾਰਵਾਈ ਕਰ ਰਹੇ ਨੇ ਵਿਕੰਡ ਆਊਟਕਾਮ ਬਣਾ ਲਿਆ ਹਾਂ ਜੀ ਇਹ ਪਿੰਡ ਕਿਹੜਾ ਪਿੰਡ ਗਿੱਲਾਂ ਵਾਲੀ ਜੀ ਸੱਚੀ ਕਹਿਣਾ ਚਾਹੋਗੇ ਜੋ ਆਇਆ ਲੇਕਿਨ ਮੈਂ ਦੇਖੋ ਕਹਿ ਰਾਂ ਜੀ ਵੀ ਬਹੁਤ ਢਿੱਲੀ ਕਾਰਜ ਜਾਰੀ ਹੈ ਪੁਛ ਦੀ ਜਿਹੜਾ ਇਸ ਕੰਮ ਹੋ ਰਿਹਾ ਕਰ ਕੋਈ ਵੀ ਕਹਿੰਦੇ ਅੰਦਰ ਹੀ ਸੁਤੀ ਹੈ ਹਾਂ ਜੀ ਅਸੀਂ ਅੰਦਰ ਸੁਤੇ ਜੀ ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁਤੇ ਜੀ ਏਸੀ ਲਾ ਕੇ ਸੁਤੇ ਮੈਂ ਤੁਹਾਨੂੰ ਕਹੀਏ ਦੂਸਰੇ ਕਮਰੇ 'ਚ ਚੋਰੀ ਹੋਈ ਤੀਸਰਾ ਕਮਰਾ ਜਿਹੜਾ ਚੋਰੀ ਹੋਇਆ ਸਾ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਕੋਟਾ ਤੋਂ ਅਸੀਂ ਦੇਖੋ ਕਿ ਇਹ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ ਗਾਂਵਾਂ ਵਾਸਤੇ ਨੱਥ ਪਈ ਜੇ ਲੋਕਾਂ ਨੂੰ ਹੋਰ ਨਾ ਜਿੰਦਾ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਹੋਇਆ ਜਾਂ ਨਾ ਹੋ ਸਕੂ ਬਾਕੀ ਤੁਸੀਂ ਕੀ ਨਾਮ ਦਾ ਦੱਸ ਮੇਰਾ ਨਾਮ ਸੰਤੋਖ ਸਿੰਘ ਕਿਹੜੀ ਜਗ੍ਹਾ ਹੈ ਕਿਹੜਾ ਪਿੰਡ ਹੈ ਗੱਲਾਂ ਵਾਲੀ ਅੱਜ ਆਪਣਾ ਰਾਤ ਨੂੰ ਕੋਈ 12 ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਸਮਾਨ ਕਿੰਨਾ ਸਮਾਨ ਚੋਰੀ ਹੋਇਆ 15 ਗੋਲੇ ਸੋਨਾ ਹੈ ਤੇ 17000 ਰੁਪਏ ਹੈਗਾ ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹੜੇ ਜਨਾਨੀਆਂ ਵਾਲੇ ਮਤਲਬ ਤੇ ਕਿਦਾਂ ਦਾਖਲ ਹੋਏ ਚੋਰ ਪਿੱਛੋਂ ਦੀ ਤੋੜ ਕੇ 바ਰੀ ਤੋੜ ਕੇ ਉਧਰੋਂ ਪਿੱਛੋਂ ਦੀ ਆ ਗਏ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਨੇ ਕੀ ਘਰ ਸੀ ਹੈਗਾ ਨਹੀਂ ਇਹ ਹੀ ਘਰੀ ਹੈ ਇਹ ਹੀ ਦੂਸਰੇ ਅੰਦਰ ਹਾਂ ਪਤਾ ਨਹੀਂ ਕੋਈ ਕੋਈ ਦਵਾਈ ਦੁਈ ਪਾ ਗਏ ਜਾਂ ਕੀ ਪੀ ਕੀਤਾ ਇਹ ਜਦੋਂ ਸਵੇਰੇ ਉੱਠੇ ਹਾਂ 4:30 ਵਜੇ ਨਾਲ ਉਦੋਂ ਵੇਖਿਆ ਤੇ ਸਾਡੇ ਇਧਰਲੇ ਪਾਸੇ ਆਪਣਾ ਦਰਵਾਜ਼ਾ ਬੰਦ ਕੀਤਾ ਹੈ ਜਦੋਂ ਅਸੀਂ ਬਾਹਰੋਂ ਦੀ ਜਾ ਕੇ ਬੈਠਿਆ ਤੇ ਉਧਰਲੇ ਪਾਸੋਂ ਬਾਰੀ ਖੁੱਲੀ ਸੀ ਉਹਦੇ ਥਾਣੇ ਲੰਘ ਕੇ ਤੇ ਉਹ ਚੋਰੀ ਕਰ ਗਏ ਕੀ ਲੱਗਦਾ ਤੁਹਾਨੂੰ ਕੀ ਦਿਖਾਵਾਂ ਮੈਂ ਉਧਰਲੇ ਪਾਸੇ ਜਿਹੜਾ ਇਦਾਂ ਤਾਂ ਲੱਗਦਾ ਜਿਦਾਂ ਮਤਲਬ ਵੀ ਕੋਈ ਬੰਦਾ ਭੇਤੀ ਪਿਆ ਵਿੱਚ ਉਹ ਕੰਪਲੀਟ ਕੀਤੀ ਸੀ ਹਾਂ ਕੀਤੀ ਆਪਣੀ